ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਹੈ? ਆਪਾਂ ਵਲੌਗ the and ਕੀਤਾ ਸੀਗਾ ਕੱਲ੍ਹ ਕਿ ਆਪਾਂ ਪਾਰਟੀ ਤੇ ਜਾਣਾ ਹੈ ਅੱਜ, ਰਿਟਾਇਰਮੈਂਟ ਪਾਰਟੀ ਤੇ, ਉਹਦੇ ਲਈ ਕਿਵੇਂ ਤਿਆਰ ਹੋ ਕੇ ਜਾਈਏ, ਖਾਸ ਕਰਕੇ ਗਰਮੀਆਂ 'ਚ। ਲਓ, ਸਿਰਫ ਆਪਾਂ ਮੁਲਤਾਨੀ ਮਿੱਟੀ ਲਈ ਹੈ, ਜਿਹਨੂੰ ਗਾਚੀ ਕਹਿ ਦਿੰਦੇ ਆ। ਬਸ ਉਹਨੂੰ ਮੈਂ ਛੋਟੇ ਛੋਟੇ ਪੀਸ ਕਰਕੇ ਦਰੜ ਫਰੜ ਜਾ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ। ਵਾਲ ਵੂਲ ਆਪਣੇ ਧੋਏ ਹੋਏ ਨੇ, ਨਹਾ ਚੁੱਕੀ ਹਾਂ ਮੈਂ, ਉਸ ਤੋਂ ਬਾਅਦ ਲਾ ਰਹੀ ਹਾਂ ਕਿਉਂਕਿ ਬਹੁਤ ਗਰਮੀ ਆਈ ਪਈ ਸੀ, ਮੇਰਾ ਜੀਅ ਨਹੀਂ ਕੀਤਾ ਸੀ ਲਾਉਣ ਨੂੰ ਪਹਿਲਾਂ। ਚਲੋ ਹੁਣ ਮੈਂ ਜਾਣਾ ਹੈ ਤੇ ਜਾਣ 'ਚ ਆਪਣਾ ਟਾਈਮ ਰਹਿ ਗਿਆ ਥੋੜ੍ਹਾ, ਇੱਕ ਘੰਟੇ ਦੇ ਵਿੱਚ ਵਿੱਚ ਜਾਣਾ ਹੈ। ਪਹਿਲਾਂ ਤਾਂ ਸੂਟਾਂ ਦੀ ਚੋਇਸ ਕਰਨੀ ਬਹੁਤ ਔਖੀ ਹੁੰਦੀ ਗਰਮੀ 'ਚ, ਕੱਲ੍ਹ ਤੁਹਾਨੂੰ ਮੈਂ ਦੱਸਿਆ ਹੀ ਸੀ ਪਿਛਲੇ ਵਲੌਗ ਦੇ ਵਿੱਚ। ਤੇ ਸੂਟ ਦੀ ਚੋਇਸ ਹੈ ਜਿਹੜੀ ਉਹ ਆਪਾਂ ਕਰ ਲਈ ਹੈ, ਕਲਰ ਥੋੜ੍ਹਾ ਲਾਈਟ ਰੱਖਿਆ, ਦਿਖਾਉਣੀ ਆ ਮੈਂ ਤੁਹਾਨੂੰ ਸੂਟ। ਪਹਿਲਾਂ ਆਪਾਂ ਆਪਣਾ ਫੇਸ ਆ ਜਿਹੜਾ ਉਹਨੂੰ ਕਰ ਲਈਏ ਸਹੀ। ਇੰਨਾ ਜ਼ਿਆਦਾ ਕੂਲਿੰਗ ਇਫੈਕਟ ਆਉਂਦਾ ਨਾ ਇਹਦੇ ਨਾਲ, ਬਹੁਤ ਜ਼ਿਆਦਾ ਠੰਡਕ ਮਿਲਦੀ ਹੈ। ਲਓ ਜੀ, ਇਹ ਆਪਾਂ ਲਾ ਲਈਏ ਸਾਰੇ ਮੁਲਤਾਨੀ ਮਿੱਟੀ। ਹੋਰ ਕੁਛ ਵੀ ਬੇਸ਼ੱਕ ਨਾ ਕਰੋ, ਇਕੱਲੀ ਇਹੀ ਲਾ ਲਓ, ਇਹ ਵੀ ਬਹੁਤ ਹੁੰਦੀ ਹੈ ਜਦੋਂ ਕਿਤੇ ਜਾਣਾ ਹੋਵੇ ਨਾ, ਬਹੁਤ ਅੱਛਾ ਇਫੈਕਟ ਦਿੰਦੀ ਹੈ। ਲਓ ਜੀ, ਲਓ ਇਹਨੂੰ ਮੈਂ ਰੱਖਦੀ ਹਾਂ ਜੇ ਪੰਜ ਸੱਤ ਮਿੰਟਾਂ ਵਿੱਚ ਹੀ ਇਹਨੇ ਸੁੱਕ ਜਾਣਾ ਤੇ ਉਸ ਤੋਂ ਬਾਅਦ ਆਪਾਂ ਫੇਸ ਆਪਣਾ ਵਾਸ਼ ਕਰਾਂਗੇ। ਤੇ ਉਨੀ ਦੇਰ 'ਚ ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਹਜੇ ਵਾਲ ਵੂਲ ਤਾਂ ਉੱਦਾਂ ਹੀ ਲਈ ਫਿਰਦੀ ਹਾਂ, ਵਾਲ ਵਾਹੁਣੇ ਨੇ ਹਜੇ ਮੈਂ। ਚਲੋ ਪਹਿਲਾਂ ਸੂਟ ਦਿਖਾਉਣੀ ਆ ਤੁਹਾਨੂੰ ਮੈਂ ਕਿਹੜਾ ਕੱਢਿਆ ਹੋਇਆ। ਲਓ ਜੀ, ਮੈਂ ਸੂਟ ਦਿਖਾ ਦਿੰਦੀ ਹਾਂ, ਉਨੀ ਦੇਰ 'ਚ ਆਪਣੀ ਫੇਸ ਤੇ ਮੁਲਤਾਨੀ ਮਿੱਟੀ ਜਿਹੜੀ ਲਾਈ ਹੈ ਉਹ ਸੁੱਕਦੀ ਹੈ। ਕਈ ਵਾਰੀ ਪਤਾ ਕੀ ਹੁੰਦਾ ਜੀ, ਮੈਨੂੰ ਲੱਗਦਾ ਆਟੋਮੈਟਿਕਲੀ ਕੁਦਰਤੀ ਹੁੰਦਾ ਕੋਈ ਸੂਟ ਹੈ ਜਿਹੜਾ ਕਿਸ ਪਰਪਜ਼ ਲਈ ਬਣਿਆ ਹੁੰਦਾ। ਜਿਹੜਾ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਇਹ ਸੂਟ ਪਹਿਲਾਂ ਵੀ ਇੱਕ ਰਿਟਾਇਰਮੈਂਟ ਪਾਰਟੀ ਤੇ ਪਾਇਆ ਸੀ, ਤੁਸੀਂ ਦੇਖਿਆ ਹੋਣਾ, ਮੈਂ ਰਾਤ ਨੂੰ ਬਠਿੰਡੇ ਕਿਸੇ ਰਿਟਾਇਰਮੈਂਟ ਪਾਰਟੀ ਤੇ ਗਈ ਸੀਗੀ ਤੇ ਉਦੋਂ ਪਾਇਆ ਸੀ, ਤੇ ਸੈਕਿੰਡ ਟਾਈਮ ਮੈਂ ਹੁਣ ਪਾ ਰਹੀ ਹਾਂ। ਮੈਨੂੰ ਲੱਗਦਾ ਇਹ ਸੂਟ ਰਿਟਾਇਰਮੈਂਟਸ ਲਈ ਬਣਿਆ ਹੋਇਆ। ਤੇ ਇਹ ਹੈਗਾ ਆਪਣਾ ਔਰਗੈਂਜ਼ਾ ਦਾ ਸੂਟ, ਤੇ ਇਹ ਇਹਦੀਆਂ ਇਸ ਤਰ੍ਹਾਂ ਦੀਆਂ ਬਾਜੂ ਨੇ, ਬਾਕੀ ਤਾਂ ਮੈਂ ਪਾ ਕੇ ਦਿਖਾਉਂਗੀ ਤੁਹਾਨੂੰ, ਵੈਸੇ ਲੁੱਕ ਦਿਖਾ ਦਿੰਦੀ ਹਾਂ ਇਹਦੀ। ਔਰਗੈਂਜ਼ਾ ਦਾ ਸੂਟ ਹੈ ਜੀ ਇਹ ਆਪਣੇ, ਔਰਗੈਂਜ਼ਾ ਦਾ ਹੀ ਨਾਲ ਇਹਦੇ ਦੁਪੱਟਾ ਹੈ। ਤੁਸੀਂ ਦੇਖਿਆ ਹੋਣਾ ਇਹ ਮੇਰੇ ਪਾਇਆ ਹੋਇਆ ਸੂਟ, ਯਾਦ ਹੋਣਾ ਜਿੰਨਾ ਭੈਣਾਂ ਨੇ ਪਹਿਲਾਂ ਮੇਰਾ ਵਲੌਗ ਦੇਖਿਆ। ਤੇ ਪਿੰਕਿਸ਼ ਪਿੰਕਿਸ਼ ਵੀ ਨਹੀਂ ਹੈਗਾ, ਪੀਚ ਹੀ ਹੈ ਇਹ, ਬਿਲਕੁਲ ਪੀਚ ਹੀ ਹੈ ਤੇ ਸਿਲਕ ਦੀ ਸਲਵਾਰ ਦੇ ਨਾਲ ਹੈ। ਤੇ ਇਹ ਆਪਾਂ ਸੂਟ ਡਿਸਾਈਡ ਕੀਤਾ ਫਿਰ ਫਾਈਨਲੀ, ਹੋਰ ਕੀ ਕਰ ਸਕਦੀ ਸੀਗੀ ਹੁਣ ਮੈਂ, ਕੁਛ ਤਾਂ ਇਦਾਂ ਦਾ ਪਾਉਣਾ ਹੀ ਪੈਣਾ ਹੈ। ਨਾ ਤਾਂ ਡਾਰਕ ਕਲਰ ਚੰਗਾ ਲੱਗਦਾ ਸੀ ਤੇ ਨਾ ਹੀ ਕੁਛ ਹੈਵੀ ਚੰਗਾ ਲੱਗਦਾ ਸੀ, ਨਾ ਹੀ ਬਿਲਕੁਲ ਕਾਟਨ ਦੇ ਵਿੱਚ ਕੁਛ ਇਦਾਂ ਦਾ ਕਾਟਨ ਦੇ ਵਿੱਚ ਨਹੀਂ ਸੀਗਾ ਵੀ ਜਿਹੜਾ ਆਪਾਂ ਪਾਰਟੀ ਤੇ ਪਾ ਕੇ ਜਾ ਸਕੀਏ। ਹੁੰਦੇ ਨੇ ਕਾਟਨ ਦੇ ਵਿੱਚ ਵੀ, ਪਰ ਮੇਰੇ ਕੋਲ ਨਹੀਂ ਸੀਗਾ ਵੀ ਮੈਂ ਕੋਈ ਕਾਟਨ ਦਾ ਇਦਾਂ ਦਾ ਸੂਟ ਮੇਰੇ ਕੋਲ ਹੋਵੇ ਜਿਹੜਾ ਮੈਂ ਪਾਰਟੀ ਤੇ ਪਾ ਕੇ ਜਾ ਸਕਾਂ। ਸੋ ਫਾਈਨਲੀ ਫਿਰ ਇਹੀ ਡਿਸਾਈਡ ਕੀਤਾ ਕਿ ਏਸੀ ਹਾਲ ਹੈਗਾ ਤੇ ਕੋਈ ਗੱਲ ਨਹੀਂ, ਪਾ ਜਾਂਦੇ ਹਾਂ, ਘੰਟੇ ਦੋ ਘੰਟਿਆਂ ਦੀ ਗੱਲ ਹੈਗੀ ਆ, ਔਖੇ ਸੌਖੇ ਕੱਢ ਲਾਂਗੇ। ਟੌਰ ਵੀ ਕੱਢਣਾ, ਲੇਡੀਜ਼ ਦਾ ਟੌਰ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਔਖ ਸੌਖ ਕੱਟ ਲੈਂਦੀਆਂ ਨੇ। ਸੋ ਆਪਾਂ ਵੀ ਅੱਜ ਥੋੜ੍ਹਾ ਜਿਹਾ ਔਖੇ ਹੋ ਲਾਂਗੇ ਤੇ ਚਲੋ ਪਾ ਜਾਂਦੇ ਹਾਂ, ਠੀਕ ਹੈ। ਹੁਣ ਆਪਣੀ ਸੁੱਕਦੀ ਹੈਗੀ ਆ ਮੁਲਤਾਨੀ ਮਿੱਟੀ, ਉਨੀ ਦੇਰ ਦੇ ਵਿੱਚ ਬਸ ਦੋ ਚਾਰ ਮਿੰਟਾਂ ਦੇ ਵਿੱਚ ਹੀ ਸੁੱਕ ਜਾਣੀ ਆ ਇਹ। ਫੇਸ ਕਰਦੀ ਆ ਵਾਸ਼ ਤੇ ਫਿਰ ਆਪਾਂ ਹੁੰਨੇ ਆ ਰੈਡੀ, ਫਿਰ ਮਿਲਦੇ ਆ ਤੇ ਫਿਰ ਚੱਲਾਂਗੇ ਆਪਾਂ ਪਾਰਟੀ ਤੇ। ਤੇ ਬੀਬੀ ਹੁਣਾਂ ਨੂੰ ਛੱਡ ਕੇ ਜਾਵਾਂਗੇ ਦੁਕਾਨ ਤੇ, ਇਹ ਕਰਨਗੀਆਂ ਦੁਕਾਨ ਦੀ ਸਫਾਈ ਤੇ ਮੈਂ ਇੰਜੋਏ ਕਰੂੰਗੀ ਪਾਰਟੀ। ਚਲੋ ਫਿਰ ਮਿਲਦੀ ਹਾਂ ਜੀ ਦੁਬਾਰਾ ਤੁਹਾਨੂੰ ਮੈਂ ਫੇਸ ਆਪਣਾ ਵਾਸ਼ ਕਰਕੇ। ਲਓ ਜੀ, ਫੇਸ ਆਪਣਾ ਕਾਫੀ ਸੁੱਕ ਚੁੱਕਿਆ, ਥੋੜਾ ਥੋੜਾ ਗਿੱਲਾ ਹੈ, ਇੰਨਾ ਕੁ ਆਪਾਂ ਗਿੱਲਾ ਰੱਖਾਂਗੇ, ਫਿਰ ਬਹੁਤ ਜ਼ਿਆਦਾ ਸਟ੍ਰੈਚ ਹੋ ਜਾਂਦਾ। ਮੈਨੂੰ ਲੱਗਦਾ ਦਸ ਮਿੰਟ ਹੋ ਚੁੱਕੇ ਆ ਮੈਨੂੰ ਪੱਖੇ ਨੀਚੇ ਬੈਠੇ ਨੂੰ ਵੀ। ਲਓ ਜੀ, ਸਾਫ਼ ਹੋ ਗਿਆ, ਪਸੀਨੇ ਦੀ ਸਾਰੀ ਜਿਹੜੀ ਚਿਪ ਚਿਪ ਆਹਟ ਸੀ ਉਹ ਦੂਰ ਹੋ ਗਈ, ਬੜੀ ਸੌਫਟਨੈਸ ਆ ਗਈ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਅੰਦਰ, ਕੱਪੜੇ ਚੇਂਜ ਕਰਾਂ ਤੇ ਵਾਲ ਵੂਲ ਵਾਹਾਂ, ਫੇਰ ਚੱਲੀਏ। ਲਓ ਜੀ, ਆਪਾਂ ਬਦਲ ਲਿਆ ਪਲਾਨ, ਉਹ ਸੂਟ ਦੀ ਬਜਾਏ ਆਪਾਂ ਪਾ ਲਿਆ ਅੱਜ ਹੋਰ ਸੂਟ। ਉਹ ਬੀਬੀ ਨੂੰ ਪਸੰਦ ਨਹੀਂ ਆਇਆ, ਬੀਬੀ ਕਹਿੰਦੀ ਆਹ ਵਾਲਾ ਪਾ, ਸੋ ਆਪਾਂ ਇਹ ਵਾਲਾ ਪਾ ਲੈਂਦੇ ਹਾਂ। ਇਹ ਸੂਟ ਹੈਗਾ ਆਪਣਾ ਜਾਰਜਟ ਦੇ ਵਿੱਚ ਤੇ ਸੰਗਰੂਰ ਦੀ ਖਰੀਦ ਹੈ ਇਹ। ਲਓ ਜੀ, ਲਓ ਜੀ, ਆਪਣਾ ਤੇਲ ਵੀ ਖਤਮ ਹੋ ਰਿਹਾ। ਭੈਣਾਂ ਨੂੰ ਤਾਂ ਬਣਾ ਬਣਾ ਦੇਤਾ ਤੇ ਆਪ ਦਾ ਬਣਾਉਣ ਦੀ ਘੋਲ ਕਰੀ ਹੋਈ ਹੈ। ਭੈਣ ਦਾ ਇੱਕ ਦਾ ਹੋਰ ਵੀ ਬਣਿਆ ਪਿਆ, ਆਪ ਦਾ ਨਹੀਂ ਬਣਾ ਸਕਦੀ ਮੈਂ, ਆਪਦੇ ਲਈ ਮੈਨੂੰ ਬਹੁਤ ਘੋਲ ਹੈ।
ਲਓ ਜੀ, ਜੂੜਾ ਆਪਣਾ ਬਣ ਗਿਆ, ਮੈਨੂੰ ਲੱਗਦਾ ਸਹੀ ਹੋਣਾ। ਇਸ ਤੋਂ ਬਾਅਦ ਕੁਝ ਕਰਨ ਦੀ ਜੂੜੇ ਨੂੰ ਲੋੜ ਨਹੀਂ। ਥੋੜਾ ਜਿਹਾ ਨਾ ਗਰਮੀ ਤੋਂ ਬਚਾਅ ਰਹੂਗਾ, ਨਹੀਂ ਤਾਂ ਬਹੁਤ ਜ਼ਿਆਦਾ ਗਰਮੀ ਆਉਣੀ ਆ ਉੱਥੇ। ਤੇ ਗੁੱਤ ਤਾਂ ਅੱਜ ਆਪਾਂ ਨਹੀਂ ਕਰ ਸਕਦੇ ਸੀ। ਪਿੱਛੋਂ ਮੈਨੂੰ ਦਿਖਦਾ ਨਹੀਂ, ਜਾਂ ਤਾਂ ਤੁਸੀਂ ਦੱਸ ਸਕਦੇ ਹੋ ਜਾਂ ਬੀਬੀ ਦੱਸ ਸਕਦੀ ਹੈ। ਹੁਣ ਮੈਂ ਬੀਬੀ ਨੂੰ ਪੁੱਛਦੀ ਹਾਂ, ਤੁਸੀਂ ਤਾਂ ਅਜੇ ਦੱਸਣਾ ਨਹੀਂ, ਤੁਸੀਂ ਤਾਂ ਅਜੇ ਕੱਲ੍ਹ ਨੂੰ ਦੱਸੋਗੇ। ਬੀਬੀ ਮੇਰਾ ਜੂੜਾ ਵੇਖੀ, ਓ ਜੂੜਾ ਠੀਕ ਹੈ, ਵਾਲ ਵੂਲ ਤਾਂ ਨਹੀਂ ਇੱਧਰ ਉੱਧਰ? ਵਧੀਆ ਵਾ। ਚਲੋ ਲਓ ਜੀ, ਬੀਬੀ ਨੇ ਪਾਸ ਕਰਤਾ। ਬੀਬੀ ਕਹਿੰਦੀ ਵਧੀਆ, ਵੱਡਾ ਸਾਰਾ ਜੂੜਾ ਬਣ ਗਿਆ। ਪਹਿਲਾਂ ਆਪਾਂ ਨਾ ਇਹਨੂੰ ਟੋਨ ਕਰਾਂਗੇ। ਮੈਂ ਫਰਿੱਜ ਦੇ ਵਿੱਚੋਂ ਕੱਢ ਕੇ ਲਿਆਈ ਆ। ਇਹਨੂੰ ਆਪਾਂ ਨਾ ਇਦਾਂ ਹੀ ਸੁੱਕਣ ਦੇਣਾ, ਪੂੰਝਣਾ ਨਹੀਂ ਹੈਗਾ ਕਿਸੇ ਚੀਜ਼ ਨਾਲ। ਬਸ ਇਹਨੂੰ ਆਪਾਂ ਈਵਨ ਕਰ ਲੈਣਾ ਸਕਿਨ ਨੂੰ। ਤੇ ਇਹਦੇ ਤੇ ਮੈਂ ਮਾੜੀ ਜਿਹੀ ਲਈ ਹੋਈ ਆ ਫਾਊਂਡੇਸ਼ਨ ਤੇ ਮਾੜਾ ਜਿਹਾ ਲਿਆ ਹੋਇਆ ਸੀਰਮ ਜਿਹੜਾ ਆਪਾਂ ਫੇਸ ਲਈ ਬਣਾਇਆ ਹੋਇਆ। ਹੁਣ ਆਪਾਂ ਇਹਨੂੰ ਇਦਾਂ ਹੀ ਸੁੱਕਣ ਦਿੰਨੇ ਆ, ਪੱਖੇ ਦੇ ਅੱਗੇ ਖੜਦੇ ਆ। ਲਓ ਵੀ ਫੇਸ ਆਪਣਾ ਸੁੱਕ ਚੁੱਕਿਆ। ਹੁਣ ਮੈਂ ਮਾੜਾ ਜਿਹਾ ਜਿਹੜਾ ਆਪਾਂ ਸੀਰਮ ਬਣਾਉਣੇ ਹੁੰਦੇ ਆ ਉਹ ਲਾ ਰਹੀ ਆ, ਜਮਾ ਇੱਕ ਡ੍ਰੌਪ, ਇਸ ਤੋਂ ਜ਼ਿਆਦਾ ਨਹੀਂ। ਤੇ ਥੋੜੀ ਜਿਹੀ ਫਾਊਂਡੇਸ਼ਨ ਹੈ, ਬਸ ਆ ਮਾੜੀ ਜਿਹੀ ਹੈ, ਇੱਕ ਡ੍ਰੌਪ ਹੀ ਪਾਇਆ ਸੀ ਇਹਦਾ ਵੀ ਮੈਂ, ਤੇ ਉਹ ਵੀ ਮੈਨੂੰ ਲੱਗਦਾ ਮੈਨੂੰ ਜ਼ਿਆਦਾ ਹੀ ਰਹੂਗਾ, ਮੇਰਾ ਇਹਦੇ ਨਾਲ ਹੀ ਸਰ ਜਾਣਾ। ਜਦੋਂ ਤੁਸੀਂ ਹਲਕੀ ਜਿਹੀ ਫਾਊਂਡੇਸ਼ਨ ਲਾਉਣੇ ਹੋ ਨਾ, ਤੇ ਉਹ ਫਾਊਂਡੇਸ਼ਨ ਹੈ ਜਿਹੜੀ ਇਕੱਲੇ ਫੇਸ ਤੇ ਨਾ ਲਾਇਆ ਕਰੋ। ਕਈ ਭੈਣਾਂ ਦੇ ਮੈਂ ਦੇਖਦੀ ਹੁੰਦੀ ਆ ਵੀ ਉਹ ਫਾਊਂਡੇਸ਼ਨ ਲਾਉਣਗੇ ਤੇ ਇੱਥੋਂ ਇੱਥੋਂ ਛੱਡ ਦੇਣਗੀਆਂ ਉੱਪਰੋਂ, ਤੇ ਉਹ ਸਕਿਨ ਅਲੱਗ ਲੱਗਦੀ ਹੈ ਤੇ ਦੂਜੀ ਫੇਸ ਦੀ ਅਲੱਗ ਲੱਗਦੀ ਹੈ ਤੇ ਦੂਰੋਂ ਹੀ ਚਮਕਦੀ ਹੈ ਫਾਊਂਡੇਸ਼ਨ। ਤੇ ਤੁਸੀਂ ਆਪਣੀ ਗਰਦਨ ਤੇ ਵੀ ਜ਼ਰੂਰ ਲਾਉਣੀ ਹੈ, ਬੈਕ ਸਾਈਡ ਤੇ ਵੀ ਇਸ ਤਰ੍ਹਾਂ ਕਰਕੇ ਉਹੀ ਹੱਥ ਮਾਰ ਲੈਣਾ ਹੈ, ਇੱਦਾਂ ਕੰਨਾਂ ਕੁੰਨਾਂ ਤੇ ਵੀ। ਇਹ ਨਾ ਹੋਵੇ ਵੀ ਕੋਈ ਜਗ੍ਹਾ ਰਹਿ ਜੇ ਤੇ ਫਿਰ ਥੋੜੀ ਦੂਰੋਂ ਚਮਕੂਗੀ ਕਿ ਇਹਦੀ ਸਕਿਨ ਇੱਦਾਂ ਦੀ ਹੈ, ਉੱਪਰ ਇਹਨੇ ਕਾਫੀ ਸਾਰੀ ਫਾਊਂਡੇਸ਼ਨ ਥੱਪੀ ਹੈ।
ਲਓ ਜੀ, ਵੈਸੇ ਤਾਂ ਇਹ ਪਸੀਨੇ 'ਚ ਜਾ ਕੇ ਉਤਰ ਜਾਣੀ ਹੈ, ਪਰ ਫਿਰ ਵੀ ਥੋੜਾ ਜਿਹਾ ਅਸਰ ਤਾਂ ਦਿਖਾਊਗੀ। ਤੇ ਨੈਕਸਟ ਸਟੈਪ ਆਪਣਾ ਹੈਗਾ this one, ਕੱਜਲ, ਸੁਰਮਾ, ਦੇਸੀ ਸੁਰਮਾ। ਲਓ ਜੀ, ਇਹ ਆਪਣੀ ਜਿਹੜੀ ਐਵਰਗ੍ਰੀਨ ਅਨੀਅਨ ਸ਼ੇਡ ਦੀ ਲਿਪਸਟਿਕ। ਲਓ, ਬਰੀਕ ਜੀ ਪਾ ਲਾਂਗੇ ਆਪਾਂ ਚੇਨ, ਕਦੇ ਕਦੇ ਤਾਂ ਸ਼ੌਕ ਨਾਲ ਪਾ ਲੈਣੀ ਚਾਹੀਦੀ ਹੈ। ਤੇ ਹੁਣ ਆਪਾਂ ਈਅਰ ਰਿੰਗਸ ਪਾਵਾਂਗੇ, ਪਰ ਬਦਲ ਕੇ ਪਾਵਾਂਗੇ, ਕੱਲ ਵਾਲੇ ਨਹੀਂ ਪਾਵਾਂਗੇ। ਕੱਲ ਮੈਂ ਆਹ ਪਾਏ ਸੀਗੇ, ਇਹ ਵਾਲੇ ਮੇਰੇ ਫੇਵਰਟ ਨੇ ਇਹ ਬਹੁਤ ਜ਼ਿਆਦਾ, ਬਰੀਕ ਜਿਹੇ। ਤੇ ਅੱਜ ਆਪਾਂ ਇਹ ਨਹੀਂ ਪਾਉਂਦੇ, ਅੱਜ ਆਪਾਂ ਚੇਂਜ ਕਰਕੇ ਪਾਵਾਂਗੇ। ਠੀਕ ਹੈ, ਫਿਰ ਮਿਲਦੀ ਹਾਂ ਤੁਹਾਨੂੰ ਦੁਬਾਰਾ। ਲਓ ਜੀ, ਇਹ ਵਾਲੇ ਆਪਾਂ ਈਅਰ ਰਿੰਗ ਪਾ ਰਹੇ ਹਾਂ, ਥੋੜੇ ਜਿਹੇ ਨਗ ਜਿਹੇ ਲੱਗੇ ਹੋਏ ਨੇ ਇਹਦੇ ਵਿੱਚ ਰੰਗ ਬਰੰਗੇ। ਲਓ ਜੀ, ਹੁਣ ਦੱਸੋ ਹੋ ਗਈ ਰੈਡੀ ਮੈਂ?
ਲਓ ਜੀ, ਆਪਾਂ ਹੋ ਗਏ ਫੁੱਲ ਰੈਡੀ ਤੇ ਬਸ ਜੁੱਤੇ ਪਾਉਣੇ ਆ, ਤੇ ਹੁਣ ਆਪਾਂ ਕਰਦੇ ਆ ਆਪਣੀਆਂ ਸਹੇਲੀਆਂ ਨੂੰ ਫੋਨ ਤੇ ਫਿਰ ਆਪਾਂ ਚੱਲਦੇ ਹਾਂ, ਠੀਕ ਹੈ। ਤੁਸੀਂ ਦੱਸਿਓ ਕਿ ਤੁਹਾਨੂੰ ਮੇਰੀ ਤਿਆਰੀ ਕਿਹੋ ਜਿਹੀ ਲੱਗੀ ਤੇ ਮੇਰਾ ਸੂਟ ਕਿਹੋ ਜਿਹਾ ਲੱਗਿਆ। ਹਲਕੀ ਹਲਕੀ ਜਦੋਂ ਆਪਾਂ ਫੇਸ ਤੇ ਉੱਪਰ ਕੁਛ ਨਾ ਕੁਛ ਲਾ ਲੈਂਦੇ ਆ ਨਾ, ਜਿਵੇਂ ਆਪਾਂ ਅੱਜ ਮੁਲਤਾਨੀ ਮਿੱਟੀ ਲਾਈ ਸੀ, ਇਹਦੇ ਨਾਲ ਫੇਸ ਦੇ ਉੱਪਰ ਥੋੜ੍ਹਾ ਜਿਹਾ ਗਲੋ ਆ ਜਾਂਦਾ ਹੁੰਦਾ। ਜਦੋਂ ਤੁਸੀਂ ਕਿਤੇ ਵੀ ਜਾਣਾ ਹੋਵੇ, ਕੁਛ ਨਾ ਕੁਛ ਬੇਸਣ ਦਾ ਕੋਈ ਪੇਸਟ ਬਣਾ ਲਓ, ਕੁਛ ਵੀ ਲਾਓ, ਪਰ ਜ਼ਰੂਰ ਲਾ ਕੇ ਜਾਇਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਬਹੁਤ ਵਧੀਆ ਲੱਗਦਾ। ਫਿਰ ਹਲਕੀ ਜਿਹੀ ਮਾਮੂਲੀ ਜਿਹੀ ਇੱਕ ਫਾਊਂਡੇਸ਼ਨ ਜਦੋਂ ਆਪਾਂ ਕਿਤੇ ਜਾਣਾ ਹੋਵੇ, ਅਦਰਵਾਈਜ਼ ਤਾਂ ਜ਼ਰੂਰਤ ਨਹੀਂ ਹੁੰਦੀ ਹੈਗੀ ਰੂਟੀਨ ਦੇ ਵਿੱਚ। ਚਲੋ ਠੀਕ ਹੈ ਜੀ, ਮੈਂ ਕਰਾਂ ਹੁਣ ਫੋਨ ਤੇ ਫੋਨ ਕਰਕੇ ਪੁੱਛ ਲਾਂ, ਫਿਰ ਚੱਲਦੇ ਹਾਂ ਆਪਾਂ। ਚਲੋ ਜੀ, ਹੋ ਗਏ ਆਪਾਂ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ। ਅਲਮਾਰੀ ਪਿੱਛੇ ਖੁੱਲੀ ਛੱਡਤੀ। ਫਾਈਨਲੀ ਬਹੁਤ ਵੱਡਾ ਕੰਮ ਕਰ ਲਿਆ, ਤਿਆਰ ਹੋ ਗਏ, ਕਿਉਂਕਿ ਗਰਮੀਆਂ ਦੇ ਵਿੱਚ ਜੇ ਕੋਈ ਤਿਆਰ ਹੋ ਕੇ ਪਾਰਟੀ ਤੇ ਪਹੁੰਚ ਜੇ ਟਾਈਮ ਸਿਰ ਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ। ਸੋ ਆਪਾਂ ਸਿੰਥੈਟਿਕ ਸੂਟ ਪਾ ਕੇ ਜਾਰਜਟ ਦਾ ਟੈਬੀ ਦੇ ਦੁਪੱਟੇ ਨਾਲ ਤੇ ਹੁਣ ਚੱਲੇ ਆ। ਪਰ ਆਪਾਂ ਜੂੜਾ ਬਣਾ ਲਿਆ, ਇਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਗਰਮੀ ਨੂੰ। ਗੁੱਤ ਦਾ ਤੇ ਜੂੜੇ ਦਾ ਬਹੁਤ ਫਰਕ ਪੈਂਦਾ। ਗੁੱਤ ਕਰੋ ਤਾਂ ਨਾ ਲੜੀ ਹੋਈ ਜਾਂਦੀ ਹੈ ਪਿੱਛੇ ਤੇ, ਪਰ ਮੇਰੇ ਵਰਗਿਆਂ ਨੂੰ ਜਿਹਨਾਂ ਨੂੰ ਆਦਤ ਹੈ ਉਹ ਹਟਦੇ ਨਹੀਂ ਆ ਕਰਨੋਂ। ਪਰ ਅੱਜ ਆਪਾਂ ਜੂੜਾ ਬਣਾ ਲਿਆ, ਥੋੜਾ ਜਿਹਾ ਸੌਖਾ ਲੱਗਦਾ। ਤੇ ਸਹੇਲੀਆਂ ਵੀ ਚੱਲ ਪਈਆਂ ਨੇ ਤੇ ਹੁਣ ਆਪਾਂ ਚੱਲਦੇ ਹਾਂ, ਠੀਕ ਹੈ ਜੀ। ਤੇ ਦੇਖਦੇ ਹਾਂ ਉੱਥੇ, ਮੈਨੂੰ ਲੱਗਦਾ ਹੈ ਮੁਸ਼ਕਲ ਹੈ ਥੋੜਾ ਜਿਹਾ, ਮੈਨੂੰ ਬਾਹਰ ਕੈਮਰਾ ਖੋਲ੍ਹਣਾ ਵਧੀਆ ਨਹੀਂ ਲੱਗਦਾ ਹੁੰਦਾ, ਤੇ ਮਾੜਾ ਮੋਟਾ ਜਿਹਾ ਹੀ ਦਿਖਾ ਸਕਦੀ ਹਾਂ, ਠੀਕ ਹੈ ਜੀ। ਲਓ ਜੀ, ਆਪਾਂ ਆ ਗਏ ਘਰੇ ਵਾਪਸ। ਇੰਜੋਏ ਕੀਤਾ, ਵਧੀਆ ਲੱਗਿਆ। ਬਹੁਤ ਜ਼ਿਆਦਾ ਗਰਮੀ ਨਹੀਂ ਸੀਗੀ ਕਿਉਂਕਿ ਏਸੀ ਹਾਲ ਸੀ, ਪਰ ਇੰਨੀ ਠੰਡ ਵੀ ਨਹੀਂ ਸੀ ਤੇ ਪਰ ਠੀਕ ਰਿਹਾ, ਕੁੱਲ ਮਿਲਾ ਕੇ ਵਧੀਆ ਰਿਹਾ। ਇੰਨਾ ਕੁ ਤਾਂ ਫਿਰ ਹੁੰਦਾ ਹੀ ਹੈ ਜਿੱਥੇ ਰਸ਼ ਹੁੰਦਾ ਥੋੜ੍ਹਾ ਜਿਹਾ। ਵੱਜ ਗਏ ਚਾਰ, ਚਾਰ ਵੱਜਣ ਵਾਲੇ ਆ ਨਾ, ਪੰਜ ਦਸ ਮਿੰਟ ਰਹਿ ਗਏ ਚਾਰ ਵੱਜਣ 'ਚ। ਅਸੀਂ ਤਿੰਨ ਚਾਰ ਘੰਟੇ ਲੱਗ ਗਏ, ਇੱਕ ਵਜੇ ਗਈ ਸੀ ਮੈਂ। ਤੇ ਹੁਣ ਮੈਂ ਕੱਪੜੇ ਬਦਲਣਾ ਕਿਉਂਕਿ ਇਹਨਾਂ ਕੱਪੜਿਆਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਆਉਂਦੀ ਆ। ਤੇ ਲਓ ਦੇਖ ਲਓ, ਤੇ ਹੁਣ ਆਪਾਂ ਕੱਪੜੇ ਚੇਂਜ ਕਰ ਲਈਏ, ਫਿਰ ਮਿਲਦੇ ਹਾਂ ਆਪਾਂ। ਲਓ ਜੀ, ਆਪਾਂ ਹੁਣ ਵਾਲ ਲਏ ਖੋਲ, ਕਿਉਂਕਿ ਜੂੜਾ ਕਦੇ ਕੀਤਾ ਨਹੀਂ ਤੇ ਬਹੁਤ ਜ਼ਿਆਦਾ ਔਖਾ ਲੱਗਦਾ ਕਰਨਾ। ਤੇ ਕੱਪੜੇ ਬਦਲ ਲਏ, ਮੂੰਹ ਧੋਣਾ ਹੈ ਹਜੇ, ਮੂੰਹ ਧੋਣ ਵਾਲਾ ਕੰਮ ਕਰਨ ਵਾਲਾ ਹਜੇ, ਤੇ ਕੰਨਾਂ ਕੁੰਨਾਂ ਚੋਂ ਲਾਉਣੇ ਆ ਆਪਾਂ ਹੁਣ। ਔਖਾ ਲੱਗਦਾ ਪਾਉਣਾ ਗਰਮੀ ਦੇ ਵਿੱਚ ਸਾਰਾ ਕੁਝ। ਇੱਕ ਜਦੋਂ ਆਦਤ ਜੀ ਪੈ ਜਾਂਦੀ ਹੈ ਨਾ ਇਦਾਂ ਹੀ ਰਹਿਣ ਦੀ, ਤੇ ਫੇਰ ਔਖਾ ਲੱਗਦਾ ਬਹੁਤ ਜ਼ਿਆਦਾ। ਥੋੜਾ ਸ਼ਾਂਤੀ ਆਈ ਹੈ ਘਰੇ ਆ ਕੇ। ਪਤਾ ਕੀ ਹੁੰਦਾ ਜੀ, ਫੰਕਸ਼ਨ ਦੇ ਵਿੱਚ ਚਾਹੇ ਆਪਾਂ ਕਹਿ ਦਿੰਦੇ ਆ ਵੀ ਏਸੀ ਹਾਲ ਹੈ, ਫਿਰ ਵੀ ਇੰਨੇ ਜਾਣਿਆਂ ਨੂੰ ਇੰਨੀ ਕੂਲਿੰਗ ਨਹੀਂ ਹੁੰਦੀ। ਜਦੋਂ ਰਸ਼ ਹੁੰਦਾ ਤਾਂ ਗਰਮੀ ਆਉਣ ਲੱਗ ਜਾਂਦੀ ਆ ਬਹੁਤ ਜ਼ਿਆਦਾ। ਜਦੋਂ ਵੀ ਮਾੜਾ ਜਿਹਾ ਪੱਖੇ ਤੋਂ ਇੱਧਰ ਉੱਧਰ ਹੋਈਦਾ ਸੀਗਾ ਤੇ ਪਸੀਨੇ ਛੁੱਟਦੇ ਸੀ।
ਚਲੋ ਜਾਣਾ ਤਾਂ ਫਿਰ ਹੁੰਦਾ ਹੀ ਆ। ਹੁਣ ਅਗਲੇ ਦੀ ਰਿਟਾਇਰਮੈਂਟ ਜੇ ਗਰਮੀ ਚ ਆਈ ਆ ਤਾਂ ਫਿਰ ਗਰਮੀ 'ਚ ਹੀ ਜਾਣਾ ਪਊਗਾ। ਸਾਡੇ ਤਾਂ ਜਿੰਨੇ ਹੀ ਰਿਟਾਇਰ ਹੋਏ ਨੇ ਨਾ ਐਤਕੀ ਚਾਰ ਪੰਜ, ਸਾਰੇ ਗਰਮੀਆਂ 'ਚ ਹੀ ਪੈਦਾ ਹੋਏ ਸੀਗੇ, ਕਿਉਂਕਿ ਗਰਮੀਆਂ 'ਚ ਹੀ ਰਿਟਾਇਰ ਹੋਏ ਨੇ ਸਾਰੇ। ਤੇ ਹੁਣ ਘਰੇ ਆ ਕੇ ਏਸੀ 'ਚ ਬੈਠੇ ਆ ਤੇ ਆਰਾਮ ਆਇਆ। ਹੁਣ ਵਾਲ ਵੂਲ ਖੋਲ੍ਹ ਕੇ ਹਵਾ ਲਵਾਉਣੀ ਆ ਵਾਲਾਂ ਨੂੰ, ਫਿਰ ਗੁੱਤ ਕਰਦੀ ਹਾਂ। ਚਾਹ ਬਣੀ ਪਈ ਹੈ, ਚਾਹ ਪੀ ਲੈਂਦੇ ਹਾਂ ਹੁਣ ਆਪਾਂ। ਬਸ ਆਪਾਂ ਤੁਹਾਨੂੰ ਦੱਸਤਾ ਕਿ ਕਿਸ ਤਰ੍ਹਾਂ ਆਪਾਂ ਗਰਮੀਆਂ ਦੇ ਵਿੱਚ ਕਿਵੇਂ ਤਿਆਰ ਹੋ ਕੇ ਜਾਈਏ, ਕਿਵੇਂ ਤਿਆਰ ਹੋ ਕੇ ਜਾਈਏ, ਬਸ ਹੀ ਹੋ ਜਾਂਦੀ ਹੈ, ਕਾਹਦੀ ਤਿਆਰੀ ਹੈ ਜੀ। ਜੋ ਤੁਸੀਂ ਬਸ ਫੇਸ ਦੇ ਉੱਪਰ ਕੁਛ ਵੀ ਲਾਉਣਾ, ਕਿਉਂਕਿ ਇੱਦਾਂ ਤਾਂ ਜੇ ਆਪਾਂ ਜਾਂਦੇ ਹਾਂ ਨਾ ਉੱਦਾਂ ਵੀ ਵਧੀਆ ਨਹੀਂ ਲੱਗਦਾ ਕਿ ਆਪਾਂ ਐਵੇਂ ਹੀ ਉੱਠ ਕੇ ਤੁਰ ਜਾਈਏ, ਤਾਂ ਥੋੜ੍ਹਾ ਜਿਹਾ ਤਾਂ ਟੱਚਅਪ ਕਰਨਾ ਪੈਂਦਾ। ਬਸ ਇੱਕ ਤੁਸੀਂ ਟੋਨਰ ਲਾ ਲਿਆ ਕਰੋ ਗੁਲਾਬ ਜਲ, ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਸੀਰਮ ਬਣਾਇਆ ਇੱਕ ਡਰੋਪ ਬਸ ਫੇਸ 'ਤੇ ਲਾ ਲਿਆ। ਉਹਦੇ ਨਾਲ ਕੀ ਹੁੰਦੇ ਨੇ, ਜਿਹੜੇ ਆਪਣੇ ਪੋਰਸ ਹੁੰਦੇ ਨੇ ਨਾ, ਰੋਮ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਨਾਂ ਦੇ ਉਹਨਾਂ ਨੂੰ ਆਪਾਂ ਲੌਕ ਕਰ ਦਿੰਦੇ ਹਾਂ। ਜਦੋਂ ਲੌਕ ਹੋ ਜਾਂਦੇ ਨੇ ਅਤੇ ਅੰਦਰ ਕੋਈ ਵੀ ਚੀਜ਼ ਕਰੀਮ ਵਗੈਰਾ ਜਿਹੜੀ ਅਪਲਾਈ ਕਰਦੇ ਹਾਂ, ਜਿਵੇਂ ਆਪਾਂ ਫਾਊਂਡੇਸ਼ਨ ਇੱਕ ਡਰੋਪ ਇੱਕ ਡਰੋਪ ਅਪਲਾਈ ਕੀਤਾ ਸੀਗਾ, ਅਤੇ ਉਹਦੇ ਨਾਲ ਕੀ ਹੁੰਦਾ ਕਿ ਉਹ ਅੰਦਰ ਨਹੀਂ ਜਾਂਦਾ, ਅੰਦਰ ਤੱਕ ਨਹੀਂ ਜਾਂਦਾ ਸਕਿੰਨ ਦੇ, ਅਤੇ ਸਕਿੰਨ ਨੂੰ ਕੋਈ ਹਾਰਮ ਨਹੀਂ ਹੁੰਦਾ, ਨੁਕਸਾਨ ਨਹੀਂ ਹੁੰਦਾ। ਅਤੇ ਇਸ ਕਰਕੇ ਆਪਾਂ ਨੂੰ ਟੋਨਰ ਵੀ ਜ਼ਰੂਰੀ ਹੈ ਯੂਜ਼ ਕਰਨਾ, ਅਤੇ ਆਪਾਂ ਨੂੰ ਉੱਪਰ ਥੋੜ੍ਹਾ ਜਿਹਾ ਕੋਈ ਮੋਇਸਚਰਾਈਜ਼ਰ ਜਾਂ ਜੋ ਵੀ ਆਪਾਂ ਸੀਰਮ ਵਗੈਰਾ ਬਣਾਇਆ ਹੈਗਾ ਉਹ ਲਾਉਣਾ ਬਹੁਤ ਜ਼ਰੂਰੀ ਹੈ। ਉਸ ਤੋਂ ਉੱਪਰ ਤੁਸੀਂ ਉਹ ਲਾ ਸਕਦੇ ਹੋ ਤਾਂ ਕਿ ਉਹ ਆਪਣੀ ਸਕਿੰਨ ਨੂੰ ਅੰਦਰ ਤੱਕ ਜਾ ਕੇ ਉਹ ਨੁਕਸਾਨ ਨਾ ਪਹੁੰਚਾਵੇ। ਉੱਥੇ ਆਪਾਂ ਨੂੰ ਆਪਣੀਆਂ ਦੋ ਤਿੰਨ ਸਬਸਕ੍ਰਾਈਬਰ ਭੈਣਾਂ ਮਿਲ ਗਈਆਂ ਅਤੇ ਫਿਰ ਬਹੁਤ ਵਧੀਆ ਲੱਗਦਾ, ਮਜ਼ਾ ਆਉਂਦਾ, ਬਹੁਤ ਅੱਛਾ ਲੱਗਿਆ ਮਿਲ ਕੇ ਉਹਨਾਂ ਨੂੰ। ਇੱਕ ਪਰਮਜੀਤ ਭੈਣ ਮਿਲੇ, ਦੂਜੀ ਭੈਣ ਦਾ ਨਾਮ ਭੁੱਲ ਗਈ, ਭਾਣੇ ਟੀਚਰ ਲੱਗੇ ਹੋਏ ਨੇ ਉਹ ਭੈਣ, ਉਹਨਾਂ ਦਾ ਨਾਮ ਭੁੱਲ ਗਈ ਮੈਂ।
ਭਾਣੇ ਦੀ ਭਾਣੇ
ਹੈਂ, ਭਾਣੇ, ਹਾਂ।
ਲੈ ਭਾਣੇ ਕੀ ਪਤਾ ਕੋਈ ਉਹਦੀ ਦਰਾਣੀ ਜਠਾਣੀ ਹੋਵੇ।
ਅਤੇ ਕਿਹਦੀ?
ਛੋਟੀ ਦੀ ਆਹ ਇਹਦੀ ਗੁਰਦੀਪ ਕੌਰ ਦੀ ਭੈਣ ਆ ਭਾਣੇ।
ਨਹੀਂ ਨਹੀਂ, ਉਹ ਸਾਡੇ ਮੈਡਮ ਜਿਹੜੇ ਰਿਟਾਇਰ ਹੋਏ ਨੇ ਉਹਨਾਂ ਦੀ ਦਰਾਣੀ ਨੇ। ਅਤੇ ਉਹ ਕਹਿੰਦੇ ਸੀ, ਕਹਿੰਦੇ ਮੈਂ ਤੁਹਾਨੂੰ ਦੱਸਿਆ ਸੀਗਾ ਨਮਕਦਾਨੀ ਕਿੱਥੋਂ ਲੈ ਕੇ ਆਉਣੀ ਹੈ। ਨਮਕਦਾਨੀ ਦਾ ਜੀ ਬਾਹਲਾ ਵੱਡਾ ਇਸ਼ੂ ਬਣਿਆ ਪਿਆ ਆਪਣੀ ਦਾ।
ਆਹੋ।
ਜਦੋਂ ਨਮਕਦਾਨੀ ਆਊਗੀ ਨਾ, ਗ੍ਰਹਿ ਪ੍ਰਵੇਸ਼ ਬੜਾ ਤਕੜਾ ਕਰਾਵਾਂਗੇ, ਨਮਕਦਾਨੀ ਦਾ ਗ੍ਰਹਿ ਪ੍ਰਵੇਸ਼ ਕਰਾਵਾਂਗੇ, ਸਾਰੀਆਂ ਭੈਣਾਂ ਨੂੰ ਦਿਖਾਵਾਂਗੇ ਵੀ ਆ ਗਈ ਨਮਕਦਾਨੀ ਆਪਣੀ। ਅਤੇ ਕੋਈ ਚੀਜ਼ ਬਸ ਇੰਨੀ ਚੀੜੀ ਹੁੰਦੀ ਆ ਵੀ ਉਹ ਆ ਹੀ ਨਹੀਂ ਪਾਉਂਦੀ ਹੈਗੀ। ਅਤੇ ਮੈਂ ਕਿਹਾ ਭੈਣੇ ਮੈਨੂੰ ਤਾਂ ਹਜੇ ਮੈਂ ਲੈ ਕੇ ਨਹੀਂ ਆਈ ਜਿਹੜਾ ਤੁਸੀਂ ਦੱਸਿਆ ਸੀ। ਕਹਿੰਦੇ ਤੁਸੀਂ ਮੈਨੂੰ ਨਾਲ ਹੀ ਲੈ ਜਾਓ, ਮੈਂ ਦਵਾ ਲਿਆਉਂਗੀ।
ਆਹੋ।
ਅਤੇ ਕੋਈ ਗੱਲ ਨਹੀਂ ਜੀ, ਨਮਕਦਾਨੀ ਲਿਆਵਾਂਗੇ ਆਪਾਂ। ਉਹ ਨਮਕਦਾਨੀ ਵਾਲੀ ਭੈਣ ਮਿਲ ਗਈ ਸੀ ਆਪਾਂ ਨੂੰ ਉੱਥੇ। ਅਤੇ ਚਲੋ ਵਧੀਆ ਲੱਗਦਾ ਜੀ। ਇੱਕ ਭੈਣ ਹੋਰ ਮਿਲੇ ਸੀਗੇ, ਉਹ ਮਿਲ ਕੇ ਮੈਨੂੰ ਚਲੇ ਗਏ, ਪਤਾ ਮੈਨੂੰ ਸਮਝ ਨਾ ਆਵੇ ਵੀ ਉਹ ਮੈਨੂੰ ਕਿਵੇਂ ਪਹਿਲਾਂ ਤੋਂ ਜਾਣਦੇ ਨੇ ਜਾਂ ਉਹ ਮੇਰੇ ਸਬਸਕ੍ਰਾਈਬਰ ਨੇ। ਚਲੋ ਆਪਾਂ ਮਿਲ ਲਏ, ਉਹ ਮੈਨੂੰ ਮਿਲ ਲਏ, ਆਪਾਂ ਬੜੇ ਪਿਆਰ ਨਾਲ ਉਹਨਾਂ ਨੂੰ ਮਿਲ ਲਏ, ਹੈ ਨਾ। ਅਤੇ ਚਲੋ ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਤਿਆਰ ਹੋ ਕੇ ਗਏ, ਅੱਜ ਫੰਕਸ਼ਨ ਅਟੈਂਡ ਕੀਤਾ, ਚੰਗਾ ਤਾਂ ਲੱਗਿਆ ਪਰ ਗਰਮੀ ਬਹੁਤ ਆਈ।
ਚਲ ਠੀਕ ਹੈ ਜੀ, ਹੁਣ ਆਪਾਂ ਚਾਹ ਪੀ ਲਈਏ। ਆ ਦੇਖੋ ਆਪਣੀ ਆਈ ਪਈ ਹੈ ਚਾਹ, ਪਾਣੀ ਪੂਣੀ ਪੀ ਕੇ ਹਟੀ ਹਾਂ, ਹੁਣ ਚਾਹ ਪੀ ਲਈਏ। ਚਾਹ ਪੀ ਕੇ ਤੇ ਫਿਰ ਥੋੜ੍ਹੀ ਦੇਰ ਮੈਂ ਕਰ ਲਾਂ ਰੈਸਟ, ਤੇ ਫਿਰ ਆਪਣੀ ਵੀਡੀਓ ਦੀ ਐਡੀਟਿੰਗ ਹਜੇ ਕਰਨੀ ਹੈ ਸ਼ਾਮ ਨੂੰ, ਜਿਹੜੀ ਆਪਣੀ ਕੱਪੜਿਆਂ ਵਾਲੀ ਆਉਂਦੀ ਹੈ, ਕਿਉਂਕਿ ਹੁਣ ਚਾਰ ਵੱਜ ਕੇ ਦਸ ਮਿੰਟ ਹੋ ਗਏ ਨੇ ਤੇ ਪੰਜ ਵਜੇ ਵੀਡੀਓ ਆਉਣੀ ਹੈ। ਐਡੀਟਿੰਗ ਕਰ ਲਈਏ ਤੇ ਤੁਹਾਨੂੰ ਸੂਟ ਦੇਈਏ ਸੋਹਣੇ ਸੋਹਣੇ ਪਾਰਟੀ ਵੀਅਰ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਵਧੀਆ ਜੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।